ਖੁਦਾ ਨਾ ਖਾਸਤਾ ਕਿਤੇ ਉਹਦੀ ਮੌਤ ਹੋ ਜਾਂਦੀ ਇਸ ਗੋਲੀ ਕਰਕੇ, ਤੇ ਦੁਨੀਆ ਭਰ ਵਿੱਚ ਕੌਮ ਦਾ ਸਿਰ ਨੀਵਾਂ ਹੋ ਜਾਣਾ ਸੀ। ਸੁਖਬੀਰ ਸਿੰਘ ਬਾਦਲ ਕਿਸੇ ਅਕਾਲੀ ਦਲ ਦੀ ਪ੍ਰਧਾਨਗੀ ਦੇ ਹੈਸੀਅਤ ਵਿੱਚ ਨਹੀਂ ਸੀ, ਬਲਕਿ ਉਹਨੇ ਚੋਲਾ ਪਾਇਆ ਹੋਇਆ, ਸੇਵਾਦਾਰ ਦੇ ਰੂਪ ਵਿੱਚ ਬੈਠਾ ਹੈ। ਫਿਰ ਅਕਾਲ ਤਖਤ ਸਾਹਿਬ ਦੀ ਦਰਸ਼ਨੀ ਡਿਊਟੀ ਕੋਲ ਬੈਠਾ ਹੈ। ਇਸ ਟਾਈਮ ਉਹਨਾਂ ਤੇ ਗੋਲੀ ਨਾਲ ਹਮਲਾ ਕਰਨਾ, ਮੈਂ ਸਮਝਦਾ ਇਹ ਬਹੁਤ ਮੰਦਭਾਗਾ ਹੈ। ਹਰ ਦੋਸ਼ ਬਾਰੇ ਸਿੰਘ ਸਾਹਿਬ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਗੁਨਾਹ ਕੀਤਾ, ਹਾਂ ਜਾਂ ਨਾ ਚ ਜਵਾਬ। ਔਰ ਉਹਨਾਂ ਨੇ ਜਿੰਨੇ ਗੁਨਾਹ ਲਿਖਾਏ ਸੀ, ਭਾਵੇਂ ਹੋਰ ਵੀ ਬਹੁਤ ਸਾਰੇ ਰਹਿ ਗਏ ਹਲੇ, ਪਰ ਜਿੰਨੇ ਵੀ ਗੁਨਾਹ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਗਿਣਾਏ, ਉਹਨਾਂ ਦੇ ਸਾਹਮਣੇ ਰੱਖੇ, ਉਹਨਾਂ ਦੇ ਇਕੱਲੇ ਇਕੱਲੇ ਦੀ ਉਹਨਾਂ ਨੇ ਇਕਬਾਲ ਕੀਤਾ। ਜਿਸ ਟਾਈਮ ਉਹਨਾਂ ਤੇ ਹਮਲਾ ਹੋਇਆ ਅੱਜ, ਉਹ ਇੱਕ ਸੇਵਾਦਾਰ ਦੇ ਰੂਪ ਵਿੱਚ ਬੈਠੇ ਸੀ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਤੇ ਪੰਜਾਬ ਦੇ ਉਪ ਮੁੱਖ ਮੰਤਰੀ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਾਹਰ ਹਮਲਾ ਹੋਇਆ ਹੈ। ਇਸ ਬਾਬਤ ਗੱਲਬਾਤ ਕਰਦੇ ਹਾਂ SGPC ਮੈਂਬਰ ਕਰਨੈਲ ਸਿੰਘ ਪੰਜੋਲੀ ਨਾਲ। ਅੱਛਾ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਮਲਾ ਹੋਇਆ ਸੁਖਬੀਰ ਬਾਦਲ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਵਿੱਚ?
ਦੇਖੋ, ਨਿਰਸੰਦੇਹ ਇਹ ਜਿਹੜੀ ਘਟਨਾ ਹੈ, ਬਹੁਤ ਮੰਦਭਾਗੀ ਹੈ ਤੇ ਨਿੰਦਣਯੋਗ ਹੈ। ਮੈਂ ਇਹਦੀ ਨਿੰਦਾ ਕਰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ ਨਿਰਸੰਦੇਹ ਬਹੁਤ ਵੱਡੇ ਗੰਭੀਰ ਦੋਸ਼ ਲੱਗੇ ਹੋਏ ਸੀ। ਉਹਨਾਂ ਦੋਸ਼ਾਂ ਦੇ ਕਾਰਨ ਮਤਲਬ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀ। ਤਨਖਾਹੀਆ ਪਹਿਲਾਂ ਕਰਾਰ ਦਿੱਤਾ ਗਿਆ, ਫਿਰ ਤਲਬ ਕੀਤਾ ਗਿਆ। ਫਿਰ ਉੱਥੇ ਉਹਨਾਂ ਨੂੰ ਕੱਲਾ ਕੱਲਾ ਦੋਸ਼ ਪੜ੍ਹ ਕੇ ਸੁਣਾਇਆ ਗਿਆ। ਹਰ ਦੋਸ਼ ਬਾਰੇ ਸਿੰਘ ਸਾਹਿਬ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਗੁਨਾਹ ਕੀਤਾ,
ਹਾਂ ਜਾਂ ਨਾ ਚ ਜਵਾਬ ਦਿਓ।
ਹਾਂ ਜਾਂ ਨਾ ਚ ਜਵਾਬ ਦਿਓ। ਔਰ ਉਹਨਾਂ ਨੇ ਜਿੰਨੇ ਗੁਨਾਹ ਲਿਖਾਏ ਸੀ, ਭਾਵੇਂ ਹੋਰ ਵੀ ਬਹੁਤ ਸਾਰੇ ਰਹਿ ਗਏ ਹਲੇ, ਪਰ ਜਿੰਨੇ ਵੀ ਗੁਨਾਹ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਗਿਣਾਏ, ਉਹਨਾਂ ਦੇ ਸਾਹਮਣੇ ਰੱਖੇ, ਉਹਨਾਂ ਦੇ ਇਕੱਲੇ ਇਕੱਲੇ ਦੀ ਉਹਨਾਂ ਨੇ ਮਤਲਬ ਜਿਹੜਾ ਇਕਬਾਲ ਕੀਤਾ ਵੀ ਇਹ ਮੇਰੀ ਸਰਕਾਰ 'ਚ ਹੋਏ ਨੇ, ਗਲਤੀਆਂ ਹੋਈਆਂ ਨੇ, ਗੁਨਾਹ ਹੋਏ ਨੇ। ਇਹ ਸਾਰਾ ਕੁਝ ਉਹਨਾਂ ਨੇ ਤਸਲੀਮ ਕੀਤਾ। ਉਪਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਉਹਨਾਂ ਨੂੰ ਤਨਖਾਹ ਲਾ ਦਿੱਤੀ ਕਿ ਇੱਕ ਦਿਨ ਦੋ ਦਿਨ ਤੁਸੀਂ ਮਤਲਬ ਦਰਸ਼ਨੀ ਡਿਊਟੀ ਦੇ ਸਾਹਮਣੇ ਬੈਠ ਕੇ ਪਹਿਰੇਦਾਰੀ ਕਰਨੀ ਹੈ, ਸੇਵਾਦਾਰ ਵਾਲਾ ਚੋਲਾ ਪਾ ਕੇ, ਹੱਥ 'ਚ ਬਰਛਾ ਫੜ ਕੇ। ਉਸ ਤੋਂ ਬਾਅਦ ਤੁਸੀਂ ਬਾਥਰੂਮ ਵੀ ਸਾਫ਼ ਕਰਨੇ ਨੇ, ਫਿਰ ਨਾਲ ਲੰਗਰ ਦੇ ਵਿੱਚ ਵੀ ਸੇਵਾ ਕਰਨੀ ਹੈ। ਤੇ ਮੈਂ ਸਮਝਦਾ ਵੀ ਉਹ ਜਿਸ ਟਾਈਮ ਉਹਨਾਂ ਤੇ ਹਮਲਾ ਹੋਇਆ ਅੱਜ, ਉਹ ਇੱਕ ਸੇਵਾਦਾਰ ਦੇ ਰੂਪ ਵਿੱਚ ਬੈਠੇ ਸੀ।
ਉਹ ਵੀ ਸੁਖਬੀਰ ਸਿੰਘ ਬਾਦਲ ਕਿਸੇ ਅਕਾਲੀ ਦਲ ਦੀ ਪ੍ਰਧਾਨਗੀ ਦੇ ਹੈਸੀਅਤ ਵਿੱਚ ਨਹੀਂ ਸੀ, ਬਲਕਿ ਉਹਨੇ ਚੋਲਾ ਪਾਇਆ ਹੋਇਆ, ਸੇਵਾਦਾਰ ਦੇ ਰੂਪ ਵਿੱਚ ਬੈਠਾ ਹੈ। ਫਿਰ ਅਕਾਲ ਤਖਤ ਸਾਹਿਬ ਦੀ ਦਰਸ਼ਨੀ ਡਿਊਟੀ ਕੋਲ ਬੈਠਾ ਹੈ। ਇਸ ਟਾਈਮ ਉਹਨਾਂ ਤੇ ਗੋਲੀ ਨਾਲ ਹਮਲਾ ਕਰਨਾ, ਮੈਂ ਸਮਝਦਾ ਇਹ ਬਹੁਤ ਮੰਦਭਾਗਾ ਹੈ। ਖੁਦਾ ਨਾ ਖਾਸਤਾ ਕਿਤੇ ਉਹਦੀ ਮੌਤ ਹੋ ਜਾਂਦੀ ਇਸ ਗੋਲੀ ਕਰਕੇ, ਤੇ ਦੁਨੀਆ ਭਰ ਵਿੱਚ ਕੌਮ ਦਾ ਸਿਰ ਨੀਵਾਂ ਹੋ ਜਾਣਾ ਸੀ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ। ਉੱਥੇ ਤਾਂ ਜਿਹੜਾ ਜਾਏਗਾ ਉਹਦੇ ਗੁਨਾਹ ਬਖਸ਼ੇ ਜਾਂਦੇ ਨੇ। ਉੱਥੇ ਕਿਸੇ ਨੂੰ ਗੁਨਾਹ ਕਰਨ ਦਾ ਅਧਿਕਾਰ ਨਹੀਂ ਦਿੱਤਾ ਜਾ ਸਕਦਾ। ਮੈਂ ਇਹ ਸਮਝਦਾ ਵੀ ਜਿਸ ਵਿਅਕਤੀ ਨੇ ਵੀ ਉਹਨਾਂ ਤੇ ਹਮਲਾ ਕੀਤਾ, ਉਹ ਰਾਹ ਚੰਗਾ ਨਹੀਂ, ਉਹਨਾਂ ਨੇ ਠੀਕ ਨਹੀਂ ਕੀਤਾ, ਉਹਦੀ ਮੈਂ ਨਿੰਦਾ ਕਰਦਾ।
ਤੁਹਾਨੂੰ ਕੀ ਲੱਗਦਾ ਹਮਲਾ ਕਰਨ ਵਾਲਾ ਕੌਣ ਸੀ, ਕਿਹਨਾਂ ਦਾ ਬੈਕਗ੍ਰਾਉਂਡ ਸੀ?
ਦੇਖੋ, ਮੈਂ ਅਖਬਾਰਾਂ ਵਿੱਚ ਪੜ੍ਹਿਆ ਵੀ ਨਰੈਣ ਸਿੰਘ ਚੌੜਾ ਜਿਹੜਾ ਹੈ, ਉਹਦਾ ਪਿਛੋਕੜ ਖਾੜਕੂ ਸੰਘਰਸ਼ ਨਾਲ ਰਿਹਾ। ਬਹੁਤ ਸਾਰੇ ਮਤਲਬ ਕੇਸਾਂ ਵਿੱਚ ਪਹਿਲਾਂ ਵੀ ਉਹ ਰਿਹਾ, ਉਹ ਬੜਾ ਲੰਮਾ ਸਮਾਂ ਉਹਨਾਂ ਨੇ ਵੱਖ-ਵੱਖ ਕੇਸਾਂ ਵਿੱਚ ਕੈਦ ਵੀ ਕੱਟੀ ਹੈ। ਜਿਹੜੀ ਜੇਲ੍ਹ ਬ੍ਰੇਕ ਹੋਈ ਸੀ, ਉਹਦੇ ਵਿੱਚ ਵੀ ਉਹਦਾ ਰੋਲ ਸੀ, ਉਹਦੇ ਵਿੱਚ ਵੀ ਉਹਦੀ ਗ੍ਰਿਫਤਾਰੀ ਹੋਈ ਹੈ। ਤੇ ਉਹ ਲੇਖਕ ਵੀ ਅੱਛਾ ਸੀ, ਕਿਤਾਬਾਂ ਲਿਖਦਾ, ਬਹੁਤ ਸਾਰੀਆਂ ਉਹਨੇ ਕਿਤਾਬਾਂ ਲਿਖੀਆਂ। ਸਿਧਾਂਤਕ ਤੌਰ ਤੇ ਉਹਨੂੰ ਸਾਰੀਆਂ ਗੱਲਾਂ ਦੀ ਸਮਝ ਸੀ, ਐਦਾਂ ਨਹੀਂ ਵੀ ਬੇਸਮਝ ਸੀ, ਸਮਝ ਵੀ ਸੀ ਉਹਨੂੰ। ਤੇ ਇਹਦੇ ਬਾਵਜੂਦ ਵੀ ਉਹਨੇ ਹਮਲਾ ਕਿਉਂ ਕਰ ਦਿੱਤਾ, ਉਸ ਥਾਂ ਕਿਉਂ ਚੁਣੀ, ਇਹ ਬਿਲਕੁਲ ਗਲਤ ਹੈ, ਇਹ ਚੰਗੀ ਨਹੀਂ।
ਤੁਹਾਨੂੰ ਕੀ ਲੱਗਦਾ ਕੁਝ ਲੋਕਾਂ ਦੇ ਵਿੱਚ ਚਰਚਾ ਬਣੀ ਵੀ ਹੈ ਕਿ ਅਕਾਲੀ ਦਲ ਨੇ ਅਜਿਹਾ ਜਾਣਬੁੱਝ ਕੇ ਕਰਵਾਇਆ?
ਦੇਖੋ, ਮੈਂ ਇਹ ਸਮਝਦਾ ਵੀ ਕੋਈ ਹੋਰ ਬੰਦਾ ਹੁੰਦਾ, ਕੋਈ ਮੈਂ ਸਮਝਦਾ ਅਨਨੋਨ ਆਦਮੀ ਹੋਵੇ, ਜਿਹਨੂੰ ਕੋਈ ਜਾਣਦਾ ਨਾ ਹੋਵੇ ਵੀ ਇਹਦਾ ਪਿਛੋਕੜ ਕੀ ਹੈ, ਉਹੋ ਜਿਹੇ ਨੂੰ ਕੋਈ ਬੰਦਾ ਇਸ ਕਿਸਮ ਦਾ ਮਤਲਬ ਆਪਣਾ ਮੈਨੇਜ ਕਰ ਲਵੇ ਵੀ ਤੂੰ ਇਦਾਂ ਕਰਦੀ, ਇਦਾਂ ਦੀ ਗੱਲ ਤਾਂ ਸਮਝ ਪੈ ਸਕਦੀ ਹੈ। ਪਰ ਨਰਾਇਣ ਸਿੰਘ ਚੌੜੇ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਉਹਨੂੰ ਕੋਈ ਮੈਨੇਜ ਕਰ ਲੇਗਾ। ਉਹਨੂੰ ਆਪੇ ਬੜੀ ਸਮਝ ਹੈ, ਉਹਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ। ਉਹਨੂੰ ਮੈਨੇਜ ਮਨੂਜ ਨਹੀਂ ਕਿਸੇ ਨੇ ਕੀਤਾ, ਨਾ ਅਕਾਲੀ ਦਲ ਦੀ ਲੀਡਰਸ਼ਿਪ ਦੇ ਉਹ ਨੇੜੇ ਸੀ ਕਿਸੇ ਦੇ। ਇਹ ਬਿਲਕੁਲ ਗਲਤ ਗੱਲਾਂ ਨੇ, ਐਵੇਂ ਮਤਲਬ ਉਹਦੇ ਜਜ਼ਬਾਤੀ ਹੋਏ ਨੇ, ਮਤਲਬ ਇਹ ਕਾਂਡ ਕੀਤਾ। ਉਹਨੂੰ ਲੱਗਿਆ ਮਤਲਬ ਵੀ ਅਕਾਲ ਤਖਤ ਸਾਹਿਬ ਵੱਲੋਂ ਸ਼ਾਇਦ ਮਤਲਬ ਸਹੀ ਫੈਸਲਾ ਨਹੀਂ ਆਇਆ। ਤੇ ਮੈਂ ਇਹਦੇ ਬਾਰੇ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੂੰ ਇਦਾਂ ਲੱਗਦਾ ਹੈ ਕਿ ਅਕਾਲ ਤਖਤ ਸਾਹਿਬ ਜੀ ਦਾ ਫੈਸਲਾ ਨਰਮੀ ਵਾਲਾ ਸੀ ਜਾਂ ਸਹੀ ਨਹੀਂ ਸੀ, ਜਿੰਨੇ ਵੱਡੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ ਉਸ ਹਿਸਾਬ ਨਾਲ ਉਹਨੂੰ ਸਜ਼ਾ ਨਹੀਂ ਦਿੱਤੀ ਗਈ, ਤਾਂ ਉਹਨੂੰ ਅਧਿਕਾਰ ਹੈ ਬੰਦੇ ਨੂੰ ਕਿ ਉਹ ਅਕਾਲ ਤਖਤ ਸਾਹਿਬ ਤੇ ਜਾਵੇ, ਆਪਣੀ ਐਪਲੀਕੇਸ਼ਨ ਦੇਵੇ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਇਹਦੀ ਦੁਬਾਰੇ ਇਹਨੂੰ ਰਿਵਾਈਵ ਕੀਤਾ ਜਾਵੇ, ਇਹਦੇ ਤੇ ਦੁਬਾਰੇ ਵਿਚਾਰ ਕਰੋ, ਕਿਉਂਕਿ ਉਹਦੇ ਗੁਨਾਹ ਵੱਡੇ ਨੇ, ਸਜ਼ਾ ਘੱਟ ਲਾਈ ਗਈ ਹੈ। ਇਹ ਗੱਲ ਵਿਚਾਰਾਂ ਦਾ ਮਸਲਾ ਹੈ, ਇਹ ਗੋਲੀਆਂ ਦਾ ਮਸਲਾ ਨਹੀਂ। ਫਿਰ ਦਰਬਾਰ ਸਾਹਿਬ ਦੇ ਦਰਸ਼ਨੀ ਡਿਊਟੀ ਕੋਲ ਜਾ ਕੇ ਹਮਲਾ ਕਰਨਾ ਉਦੋਂ ਵੀ ਮਾੜੀ ਗੱਲ ਹੈ। ਤੇ ਮੈਂ ਸਮਝਦਾ ਵੀ ਇਹ ਘਟਨਾ ਠੀਕ, ਗੱਲ ਗਲਤ ਹੈ ਬਿਲਕੁਲ।
ਕੀ ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਦੁਬਾਰਾ ਜੁੜੋਗੇ?
ਦੇਖੋ, ਇਹ ਤਾਂ ਹਾਲੇ ਸਮਾਂ ਦੱਸੇਗਾ ਜੀ ਵੀ ਮਤਲਬ ਕੀ ਹੋ ਸਕਦਾ, ਕਿਉਂਕਿ ਮੈਨੂੰ ਤਾਂ ਉਹਨਾਂ ਨੇ 6 ਸਾਲ ਲਈ ਪਾਰਟੀ ਤੋਂ ਪਹਿਲਾਂ ਹੀ ਕੱਢਿਆ ਹੋਇਆ ਤੇ ਮੈਂ ਤਾਂ ਮਤਲਬ ਪੰਥਕ ਪਲੇਟਫਾਰਮ ਤੇ ਕੰਮ ਕਰਦਾ। ਜਦੋਂ ਕਦੇ ਵਕਤ ਆਏਗਾ, ਵਿਚਾਰ ਹੋਏਗੀ, ਉਦੋਂ ਦੇਖਾਂਗੇ ਵੀ ਕੀ ਕਿਹਾ ਜਾ ਸਕਦਾ।
ਸੋ ਇਹ ਸਨ SGPC member Karnail Singh Panjoli, ਜਿਨ੍ਹਾਂ ਨੇ ਅੱਜ ਸੁਖਬੀਰ ਬਾਦਲ ਦੇ ਉੱਪਰ ਜੋ ਹਮਲਾ ਹੋਇਆ ਇਸ ਬਾਬਤ ਗੱਲਬਾਤ ਕੀਤੀ ਹੈ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।